ਬੜੀ ਆਸਾਨੀ ਦੇ ਨਾਲ ਤੁਸੀਂ ਘਰ ਬੈਠੇ ਆਪਣੇ ਮੋਬਾਇਲ ਤੋਂ ਆਪਣੀ ਪਿੰਡ ਦੇ ਪੰਚਾਇਤ ਦੀ ਸਾਰੀ ਜਾਣਕਾਰੀ ਫੰਡਾਂ ਬਾਰੇ ਵੀ ਲੈ ਸਕਦੇ ਜੇ ਤੇ ਕੰਮ ਕਿਹੜੇ ਕਰਾ ਰਹੀ ਹੈ ਪੰਚਾਇਤ ਜਾਂ ਕਿਹੜੇ ਹੋ ਰਹੇ ਨੇ ਤੇ ਕਿਹੜੇ ਕੰਮ ਵਾਸਤੇ ਕਿੰਨਾ ਪੈਸਾ ਜਿਹੜਾ ਪੰਚਾਇਤ ਲਗਾ ਚੁੱਕੀ ਹੈ, ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਮਿਲੇਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਤੁਹਾਡੇ YouTube channel Gurwinder info ਦੇ ਵਿੱਚ। ਵੀਡੀਓ ਦੇ ਵਿੱਚ ਗੱਲ ਕਰਾਂਗੇ ਆਪਾਂ ਪਿੰਡ ਦੀ ਪੰਚਾਇਤ ਬਾਰੇ, ਵਿੱਚ ਕਿੰਨਾ ਫੰਡ ਆਇਆ ਵਾ, ਕਿੰਨੇ ਫੰਡ ਦੀ ਵਰਤੋਂ ਕੀਤੀ ਗਈ ਆ, ਕਿਹੜੇ-ਕਿਹੜੇ ਕੰਮ ਵਾਸਤੇ ਉਸ ਫੰਡ ਦੀ ਵਰਤੋਂ ਕੀਤੀ ਗਈ ਆ। ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਆ, ਬਹੁਤ ਆਸਾਨੀ ਦੇ ਨਾਲ ਤੁਸੀਂ ਇੱਕ ਮੋਬਾਈਲ ਐਪ ਜਿਹੜੀ ਆ ਉਹ ਮੋਬਾਈਲ ਦੇ ਉੱਪਰ ਡਾਊਨਲੋਡ ਕਰਨੀ ਆ। ਉਸ ਦੇ ਵਿੱਚ ਤੁਹਾਨੂੰ ਤੁਹਾਡੇ ਪਿੰਡ ਦੇ ਸਾਰੇ ਫੰਡ ਬਾਰੇ ਜਾਣਕਾਰੀ ਮਿਲੇਗੀ, ਕਿਹੜੇ ਤੁਹਾਡੇ ਪਿੰਡ ਵਿੱਚ ਕੰਮ ਚੱਲ ਰਹੇ ਨੇ, ਕਿਹੜੇ ਸਾਲ 'ਚ ਕਿਹੜਾ ਕੰਮ ਕਰਾਇਆ ਗਿਆ ਤੇ ਹੁਣ ਜਿਹੜੇ ਕੰਮ ਚੱਲ ਰਹੇ ਉਹਦੇ ਵਿੱਚ ਕਿਹੜੇ-ਕਿਹੜੇ ਕੰਮ ਦੀ ਵਰਤੋਂ ਕੀਤੀ ਜਾ ਰਹੀ ਆ। ਇਹ ਸਾਰੀ ਜਿਹੜੀ ਜਾਣਕਾਰੀ ਆ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਮਿਲੇਗੀ। ਵੀਡੀਓ ਨੂੰ ਪ੍ਰੋਪਰ ਪੂਰਾ ਦੇਖ ਲਿਓ, ਤੁਹਾਨੂੰ ਕੋਈ ਵੀ RTI ਵਗੈਰਾ ਪਕਾਉਣ ਦੀ ਜ਼ਰੂਰਤ ਨਹੀਂ ਹੋਵੇਗੀ। ਤੁਹਾਨੂੰ ਖੁਦ ਹੀ ਪਤਾ ਚੱਲ ਜਾਵੇਗਾ ਤੁਹਾਡੇ ਪਿੰਡ ਦੇ ਵਿੱਚ ਕਿਹੜੇ-ਕਿਹੜੇ ਕੰਮ ਚੱਲ ਰਹੇ ਨੇ, ਜੇ ਚੱਲ ਰਹੇ ਨੇ ਤੇ ਕਿੰਨਾ ਫੰਡ ਨਿਕਲਿਆ, ਜੇ ਨਹੀਂ ਚੱਲ ਰਹੇ ਤਾਂ ਵੀ ਉਸ ਦੇ ਵਿੱਚ ਫੰਡ ਦੀ ਕਿੰਨੀ ਵਰਤੋਂ ਜਿਹੜੀ ਹੈ ਕੀਤੀ ਗਈ।
ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਪਲੇ ਸਟੋਰ ਓਪਨ ਕਰਕੇ ਇਹ 'ਚ ਲਿਖ ਦੇਣਾ ਵਾ ਮੇਰੀ ਪੰਚਾਇਤ, ਇਸ ਨੂੰ ਸਰਚ ਕਰ ਲੈਣਾ ਵਾ। ਇਹ ਵਾਲੀ ਗੌਰਮੈਂਟ ਦੀ ਅਫੀਸ਼ੀਅਲ ਸਾਈਟ ਹੈ, ਇਸ ਨੂੰ ਇੰਸਟਾਲ ਕਰ ਲੈਣਾ। ਇੰਸਟਾਲ ਕਰਨ ਤੋਂ ਬਾਅਦ ਇੱਥੇ ਓਪਨ ਹੈ, ਓਪਨ ਕਰ ਲੈਣਾ ਵਾ ਇਸ ਨੂੰ। ਹੁਣ ਜਦ ਓਪਨ ਕਰਾਂਗੇ ਤੇ ਇੱਥੇ ਫਿੰਗਰਪ੍ਰਿੰਟ ਅਥੈਂਟੀਕੇਸ਼ਨ ਜਾਂ ਯੂਜ਼ ਪਿੰਨ ਮੰਗੇਗੀ ਇਹ ਐਪ। ਇੱਥੇ ਤੁਸੀਂ ਯੂਜ਼ ਪਿੰਨ ਜਾਂ ਆਪਣੇ ਫਿੰਗਰਪ੍ਰਿੰਟ ਰਾਹੀਂ ਅਥੈਂਟੀਕੇਟ ਕਰ ਸਕਦੇ ਹੋ। ਅਥੈਂਟੀਕੇਟ ਕਰਨ ਤੋਂ ਬਾਅਦ ਇੱਥੇ ਤੁਸੀਂ ਦੇਖ ਰਹੇ ਆ ਤੀਰ ਦਾ ਨਿਸ਼ਾਨ ਦਿਖਾਈ ਦੇ ਰਿਹਾ, ਇਸ ਦੇ ਉੱਪਰ ਓਕੇ ਕਰ ਦੇਣਾ ਵਾ। ਹੁਣ ਇਸ ਦੇ ਵਿੱਚ ਤੁਸੀਂ ਆਪਣੀ ਜਿਹੜੀ ਵੀ ਭਾਸ਼ਾ ਸਿਲੈਕਟ ਕਰਨੀ, ਜਿਵੇਂ ਕਿ ਇੰਗਲਿਸ਼, ਹਿੰਦੀ, ਕੋਈ ਵੀ, ਉਹ ਸਿਲੈਕਟ ਕਰਕੇ ਤੇ ਇਸ ਨੂੰ ਓਕੇ ਕਰ ਦੇਣਾ ਵਾ। ਹੁਣ I agree the option ਮਿਲੇਗੀ, I agree ਵਾਲੀ ਆਪਸ਼ਨ ਦੇ ਉੱਪਰ ਓਕੇ ਕਰ ਦੇਣਾ। ਇੱਥੇ while using the app, ਇਸ ਦੇ ਉੱਪਰ, ਫਿਰ ਉੱਪਰ ਵਾਲੀ ਆਪਸ਼ਨ ਦੇ ਉੱਪਰ ਹੀ ਪਰਮਿਸ਼ਨਾਂ ਜਿੰਨੀਆਂ ਵੀ ਹੋਣਗੀਆਂ ਇਸ ਨੂੰ ਸਾਰੀਆਂ ਨੂੰ ਤੁਸੀਂ ਇਸ ਦੇ ਵਿੱਚ ਅਲਾਉ ਕਰ ਦੇਣਾ ਵਾ। ਅਲਾਉ ਕਰਨ ਤੋਂ ਬਾਅਦ ਇੱਥੇ ਤੁਹਾਨੂੰ ਮਿਲੇਗੀ citizen login and new registration, ਇਸ ਦੇ ਉੱਪਰ ਓਕੇ ਕਰ ਦੇਣਾ। ਹੁਣ ਐਵੇਂ ਦੀ ਆਪਸ਼ਨ ਓਪਨ ਹੋ ਜਾਵੇਗੀ, ਇਸ ਦੇ ਵਿੱਚ ਮੋਬਾਈਲ ਨੰਬਰ ਤੇ ਐਮ ਪਿੰਨ ਮੰਗੇਗਾ। ਹੁਣ ਤੁਸੀਂ ਇੱਥੇ ਕੀ ਕਰਨਾ ਵਾ, ਸਿਟੀਜ਼ਨ ਰਜਿਸਟ੍ਰੇਸ਼ਨ ਤੇ ਸਾਈਨ ਅਪ ਵਾਲੀ ਦੇ ਆਪਸ਼ਨ ਦੇ ਉੱਪਰ ਓਕੇ ਕਰਨਾ ਵਾ। ਇਸ ਦੇ ਵਿੱਚੋਂ ਤੁਸੀਂ ਜਿਹੜੀ ਮਰਜ਼ੀ ਆਪਣੀ ਮੇਲ ਆਈਡੀ ਜਿਹੜੀ ਵੀ ਹੈਗੀ ਆ ਉਹ ਸਿਲੈਕਟ ਕਰ ਲੈਣੀ ਹੈ, ਕੋਈ ਵੀ ਜਿਹੜੀ ਵੀ ਤੁਹਾਡੇ ਮੋਬਾਈਲ ਦੇ ਵਿੱਚ ਚੱਲ ਰਹੀ ਆ। ਇਸ ਦੇ ਵਿੱਚ ਫਿਰ ਤੁਸੀਂ ਆਪਣਾ ਮੋਬਾਈਲ ਨੰਬਰ ਜਿਹੜਾ ਵਾ ਮੋਬਾਈਲ ਨੰਬਰ ਭਰ ਦੇਣਾ ਵਾ, ਮੇਲ ਆਈਡੀ ਭਰ ਦੇਣੀ ਆ, ਉੱਪਰ ਆਪਣਾ ਇੱਥੇ ਨਾਮ ਲਿਖ ਦੇਣਾ ਵਾ, ਉੱਪਰ ਆਪਣੀ ਫੋਟੋ ਵੀ ਲਗਾ ਸਕਦੇ ਜੇ। ਇੱਥੇ ਰਜਿਸਟਰਡ ਵਾਲੀ ਆਪਸ਼ਨ ਦੇ ਉੱਪਰ ਓਕੇ ਕਰ ਦੇਣਾ ਵਾ। ਇੱਥੇ ਤੁਸੀਂ ਜਿਹੜਾ ਮੋਬਾਈਲ ਨੰਬਰ ਭਰਿਆ ਵਾ ਉਸ ਦੇ ਉੱਪਰ ਇੱਕ OTP ਜਾਵੇਗਾ, ਉਹ ਇੱਥੇ ਭਰ ਕੇ ਤੁਸੀਂ ਤੇ ਇਸ ਨੂੰ ਵੈਰੀਫਾਈ ਕਰ ਦੇਣਾ ਵਾ।
ਹੁਣ ਇੱਥੇ ਆਪਣਾ ਐਮ ਪਿੰਨ ਸਿਲੈਕਟ ਕਰ ਲੈਣਾ, ਜਿਵੇਂ ਕਿ ਇੱਥੇ ਮੈਂ 2525 ਕਰ ਦਾਂਗਾ। ਫਿਰ ਤੋਂ ਸੇਮ 2525 ਕਰਕੇ ਸੈੱਟ ਐਮ ਪਿੰਨ ਕਰ। ਇਸ ਤਰ੍ਹਾਂ ਰਜਿਸਟ੍ਰੇਸ਼ਨ ਐਪ ਤੁਹਾਡੀ ਜਿਹੜੀ ਸਕਸੈਸਫੁਲੀ ਰਜਿਸਟਰਡ ਹੋ ਜਾਏਗੀ। ਫਿਰ ਇਸ ਤੋਂ ਓਕੇ ਕਰਨਾ। ਹੁਣ ਇੱਥੇ ਆਪਣਾ ਉੱਪਰ ਮੋਬਾਈਲ ਨੰਬਰ ਦੇ ਇੱਥੇ ਜਿਹੜਾ ਐਮ ਪਿੰਨ ਆ, ਉਹ ਭਰ ਕੇ ਤੇ ਲੌਗਇਨ ਕਰ ਦੇਣਾ ਵਾ। ਹੁਣ ਇੱਥੇ ਈਅਰ ਜਿਹੜਾ ਵਾ, ਇਹਨੂੰ ਇਸ ਤਰ੍ਹਾਂ ਸਿਲੈਕਟ ਰਹਿਣ ਦੇਣਾ ਵਾ ਤੇ ਸਟੇਟ ਵਾਲੀ ਆਪਸ਼ਨ ਦੇ ਉੱਪਰ ਓਕੇ ਕਰਨਾ ਵਾ ਤੇ ਇੱਥੇ ਆਪਣੀ ਤੁਸੀਂ ਸਟੇਟ, ਜਿਸ ਤਰ੍ਹਾਂ ਪੰਜਾਬ ਸਟੇਟ ਹੈ ਤੇ ਇੱਥੇ ਪੰਜਾਬ ਸਿਲੈਕਟ ਕਰ ਲੈਣਾ। ਉਸ ਤੋਂ ਬਾਅਦ ਦੇ ਵਿੱਚ ਆਏਗਾ ਜ਼ਿਲ੍ਹਾ ਪ੍ਰੀਸ਼ਦ। ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਿਹੜਾ ਵੀ ਤੁਹਾਡਾ ਜ਼ਿਲ੍ਹਾ ਵਾ, ਇੱਥੇ ਜ਼ਿਲ੍ਹਾ ਸਿਲੈਕਟ ਕਰ ਲੈਣਾ। ਹੁਣ ਸਿਲੈਕਟ ਪੰਚਾਇਤ ਸਮਿਤੀ, ਇਸ ਦੇ ਵਿੱਚ ਤੁਸੀਂ ਆਪਣਾ ਜਿਹੜਾ ਵੀ ਤੁਹਾਡਾ ਬਲਾਕ ਪੈਂਦਾ ਵਾ, ਜਿਹੜਾ ਤੁਹਾਡਾ ਪੰਚਾਇਤ ਦਾ ਬਲਾਕ ਹੈ, ਜਿਵੇਂ ਕਿ ਦੋ ਜਾਂ ਤਿੰਨ ਬਲਾਕ ਹੁੰਦੇ ਆ, ਜਿੰਨੇ ਵੀ ਬਲਾਕ ਹੋਣਗੇ ਤੁਹਾਡੇ ਜ਼ਿਲ੍ਹੇ ਦੇ, ਉਹਨਾਂ ਵਿੱਚੋਂ ਜਿਹੜਾ ਵੀ ਤੁਹਾਡੇ ਪਿੰਡ ਨੂੰ ਜਿਹੜਾ ਬਲਾਕ ਪੈਂਦਾ, ਉਹ ਇੱਥੋਂ ਤੁਸੀਂ ਆਪਣਾ ਸਿਲੈਕਟ ਕਰ ਲੈਣਾ ਵਾ। ਹੁਣ ਉਸ ਤੋਂ ਬਾਅਦ ਆਏਗਾ ਸਿਲੈਕਟ ਗ੍ਰਾਮ ਪੰਚਾਇਤ। ਹੁਣ ਇਸ ਦੇ ਵਿੱਚ ਸਾਰੇ ਪਿੰਡਾਂ ਦੇ ਇਸ ਤਰ੍ਹਾਂ ਨਾਮ ਸ਼ੋਅ ਕਰ ਜਾਣਗੇ। ਇਸ ਦੇ ਵਿੱਚੋਂ ਤੁਸੀਂ ਆਪਣਾ ਪਿੰਡ ਦਾ ਨਾਮ ਚੈੱਕ ਕਰਕੇ ਤੇ ਉਸ ਨੂੰ ਇਸ ਦੇ ਵਿੱਚੋਂ ਓਕੇ ਕਰ ਦੇਣਾ ਵਾ। ਉਸ ਤੋਂ ਬਾਅਦ ਦੇ ਵਿੱਚ ਆਏਗਾ ਸੈੱਟ ਮਾਈ ਪੰਚਾਇਤ, ਇਸ ਦੇ ਵਿੱਚ ਓਕੇ ਕਰ ਦੇਣਾ ਵਾ। ਇਸ ਤਰ੍ਹਾਂ ਤੁਹਾਡੀ ਪੰਚਾਇਤ ਦਾ ਸਾਰਾ ਡਾਟਾ ਜਿਹੜਾ ਵਾ, ਇਸ ਦੇ ਵਿੱਚ ਐਪ ਦੇ ਵਿੱਚ ਓਪਨ ਹੋ ਜਾਵੇਗਾ। ਗ੍ਰਾਮ ਪੰਚਾਇਤ ਦਾ ਨਾਮ ਆ ਜਾਏਗਾ, ਪੰਚਾਇਤ ਆ ਜਾਏਗਾ, ਬਲਾਕ ਤੁਹਾਡਾ ਕਿਹੜਾ ਵਾ, ਜ਼ਿਲ੍ਹਾ ਪ੍ਰੀਸ਼ਦ ਆ ਜਾਏਗਾ। ਉਸ ਤੋਂ ਬਾਅਦ ਜੇ ਥੱਲੇ ਦੇਖਾਂਗੇ ਤਾਂ ਇੱਥੇ ਤੁਸੀਂ ਆਪਣੇ ਚੈੱਕ ਕਰ ਸਕਦੇ ਤੁਹਾਡੇ ਤੇ ਤੁਹਾਡਾ ਜਿਹੜਾ ਵਿਲੇਜ ਦਾ ਸੈਕਟਰੀ ਹੈ, ਉਸ ਦਾ ਨਾਮ ਆ ਜਾਏਗਾ। ਹੁਣ ਜਦ ਇਸ ਨੂੰ ਥੋੜ੍ਹਾ ਜਿਹਾ ਉੱਪਰ ਕਰਾਂਗੇ, ਅਬਾਊਟ ਪੰਚਾਇਤ ਦੇ ਵਿੱਚ ਵੀ ਤੁਹਾਨੂੰ ਸਾਰੀ ਜਾਣਕਾਰੀ ਮਿਲੇਗੀ। ਉਸ ਦੇ ਵਿੱਚ ਹੁਣ ਆਪਾਂ ਦੇਖਣਾ ਵਾ ਪੰਚਾਇਤ ਫੰਡ। ਇੱਥੇ ਪੰਚਾਇਤ ਫੰਡ ਵਾਲੀ ਦੇ ਉੱਪਰ ਓਕੇ ਕਰਨਾ ਵਾ ਤੇ ਇੱਥੇ ਪੰਚਾਇਤ ਬੈਂਕ ਅਕਾਊਂਟ, ਇਸ ਦੇ ਉੱਪਰ ਓਕੇ ਕਰ ਦੇਣਾ ਵਾ। ਓਕੇ ਕਰਨ ਤੋਂ ਬਾਅਦ ਹੁਣ ਤੁਹਾਡੀ ਪੰਚਾਇਤ ਦੇ ਵਿੱਚ ਜਿੰਨੇ ਵੀ ਖਾਤੇ ਹੈਗੇ ਆ, ਉਹ ਸਾਰਿਆਂ ਦੀ ਖਾਤਿਆਂ ਦੀ ਡਿਟੇਲ ਇੱਥੇ ਆ ਜਾਏਗੀ, ਕਿਹੜੇ ਖਾਤੇ ਦੇ ਵਿੱਚ ਕਿੰਨੇ ਪੈਸੇ ਪਏ ਨੇ। ਹੁਣ ਇੱਥੇ ਆਏਗਾ ਈਅਰ ਸਿਲੈਕਟ। ਈਅਰ ਸਿਲੈਕਟ ਵਾਲੇ ਦੇ ਓਕੇ ਕਰਾਂਗੇ। ਜੇਕਰ ਤਾਂ ਆਪਾਂ ਪਿਛਲੀਆਂ ਡਿਟੇਲਾਂ ਦੇਖਣੀਆਂ ਜੇ, ਐਸੈਂਸ਼ੀਅਲ ਈਅਰ ਹੁੰਦਾ 24-25, 2023-24, 22-23, ਇਹ ਸਾਰੇ ਸਾਲਾਂ ਦੀਆਂ ਡਿਟੇਲਾਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਪੁਰਾਣੇ ਕਿਹੜੇ ਸਾਲ ਦੇ ਵਿੱਚ ਤੁਹਾਡੀ ਪੰਚਾਇਤ ਦੇ ਫੰਡ ਦੇ ਵਿੱਚ ਕਿੰਨੇ ਪੈਸੇ ਸੀ ਤੁਹਾਡੇ ਪੰਚਾਇਤ ਅਕਾਊਂਟ ਦੇ ਵਿੱਚ, ਇਹ ਸਾਰੀ ਡਿਟੇਲ ਇੱਥੋਂ ਤੁਹਾਨੂੰ ਮਿਲ ਜਾਵੇਗੀ। ਹੁਣ ਜੇਕਰ ਚੈੱਕ ਕਰਨਾ ਵਾ ਕਿਹੜੇ ਕੰਮ ਵਾਸਤੇ ਜਿਹੜੇ, ਇਸ ਨੂੰ ਜਦ ਓਪਨ ਵੀ ਆਪਾਂ ਇੱਥੋਂ ਕਰਕੇ ਦੇਖ ਸਕਦੇ ਹਾਂ। ਓਪਨ ਕਰਾਂਗੇ, ਇੱਥੇ ਵੀ ਤੁਸੀਂ ਦੇਖ ਸਕਦੇ ਜੇ, ਇੱਥੇ ਆ ਰਿਹਾ ਵਾ ਕਿਹੜੇ ਕਿਹੜੇ ਕੰਮ ਵਾਸਤੇ ਜਿਹੜਾ ਵਾ, ਲੇਬਰ ਵਾਸਤੇ, ਇੱਟਾਂ ਵਾਸਤੇ, ਪਾਣੀ ਵਾਸਤੇ ਕਿੰਨੇ ਕਿੰਨੇ ਪੈਸੇ ਜਿਹੜੇ ਆ, ਕਿੰਨੀ ਕਿੰਨੀ ਤਰੀਕ ਨੂੰ ਇੱਥੋਂ ਤੁਹਾਡੇ ਆ ਨਿਕਲੇ ਹੋਏ ਨੇ। ਇਹ ਸਾਰੀ ਡਿਟੇਲ ਜਿਹੜੀ ਆ, ਇਹ ਵੀ ਇਸ ਦੇ ਵਿੱਚ ਤੁਹਾਨੂੰ ਸ਼ੋਅ ਕਰ ਜਾਵੇਗੀ। ਹੁਣ ਜੇਕਰ ਚੈੱਕ ਕਰਨਾ ਵਾ ਕਿ ਤੁਹਾਡੀ ਪੰਚਾਇਤ ਨੇ ਕਿਹਦੇ ਕੋਲੋਂ ਮਟੀਰੀਅਲ ਖਰੀਦਿਆ ਵਾ ਜਾਂ ਕਿਹੜੀ ਫਰਮ ਕੋਲੋਂ ਤੁਹਾਡਾ ਸਮਾਨ ਆਇਆ ਵਾ, ਤੇ ਉਹ ਵੀ ਇਸ ਦੇ ਵਿੱਚ ਤੁਹਾਨੂੰ ਸ਼ੋਅ ਕਰ ਜਾਵੇਗਾ। ਤੁਸੀਂ ਇੱਥੋਂ ਬੈਕ ਚਲੇ ਜਾਣਾ ਵਾ।
ਇੱਥੇ ਤੁਹਾਨੂੰ 11 ਨੰਬਰ ਆਪਸ਼ਨ ਮਿਲੇਗੀ, ਈ ਪੇਮੈਂਟ ਆਰਡਰ ਈ ਪੋਜ। ਹੁਣ ਸਕਸੈਸਫੁਲੀ ਪੇਡ ਈ ਪੋਜ ਵਾਲੀ ਜਿਹੜੀ ਆਪਸ਼ਨ ਹੈ, ਇਸ ਦੇ ਉੱਪਰ ਤੁਸੀਂ ਇੱਥੇ ਓਕੇ ਕਰਨਾ ਵਾ। ਹੁਣ ਇੱਥੇ ਤੁਹਾਡਾ ਕਿਹੜੇ ਪਰਪਸ ਵਾਸਤੇ ਕਿੰਨੇ ਪੈਸੇ ਜਿਹੜੇ ਅਕਾਊਂਟ ਦੇ ਵਿੱਚੋਂ ਕਢਵਾਏ ਗਏ ਆ, ਕਿੰਨੀ ਤਰੀਕ ਨੂੰ ਕਢਵਾਏ ਗਏ ਜਾਂ ਕਿਹਦੇ ਖਾਤੇ 'ਚ ਪਾਏ ਗਏ ਆ, ਇਹ ਸਾਰੀ ਡਿਟੇਲ ਇੱਥੇ ਤੁਹਾਨੂੰ ਜਿਹੜੀ ਆ ਮਿਲ ਜਾਵੇਗੀ। ਇਸ ਸਾਲ ਦੇ ਵਿੱਚ ਜਿਹੜਾ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਵਰਕ ਹੋਇਆ ਵਾ, ਉਸ ਦੀ ਸਾਰੀ ਡਿਟੇਲ ਮਿਲ ਜਾਵੇਗੀ। ਕਿਹੜੇ ਮਟੀਰੀਅਲ ਵਾਸਤੇ ਕਿੰਨੇ ਪੈਸੇ ਕਦੋਂ ਕਢਵਾਏ ਗਏ ਆ ਤੇ ਕਿੰਨੇ ਪੈਸੇ ਕਢਵਾਏ ਗਏ ਆ, ਇਹ ਸਾਰੀ ਡਿਟੇਲ ਇਸ ਦੇ ਵਿੱਚ ਤੁਹਾਨੂੰ ਬੜੀ ਆਸਾਨੀ ਦੇ ਨਾਲ ਮਿਲ ਜਾਵੇਗੀ। ਤੁਹਾਨੂੰ ਕਿਸੇ ਨੂੰ ਵੀ ਪੁੱਛਣ ਦੀ ਜ਼ਰੂਰਤ ਨਹੀਂ ਹੋਵੇਗੀ। ਬਾਕੀ ਹੋਰ ਵੀ ਬਹੁਤ ਸਾਰੀਆਂ ਆਪਸ਼ਨਾਂ ਇਸ ਦੇ ਵਿੱਚ ਹੈਗੀਆਂ, ਜਿਹੜੇ ਬਹੁਤ ਸਾਰੇ ਵਰਕ ਕਰ ਸਕਦੇ ਹਾਂ ਆਪਾਂ। ਇਸ ਦੇ ਵਿੱਚੋਂ ਆਪਣੇ ਗ੍ਰਾਮ ਪੰਚਾਇਤ ਦੀ ਕੰਪਲੇਨ ਵੀ ਕਰ ਸਕਦੇ ਹਾਂ। ਉਸ ਦੇ related ਜਿਹੜੀ ਆ ਮੈਂ ਨੈਕਸਟ ਵੀਡੀਓ ਬਣਾਵਾਂਗਾ, ਜਿਹਦੇ ਵਿੱਚ ਤੁਹਾਨੂੰ ਦੱਸਾਂਗਾ ਕਿ ਜੇਕਰ ਤੁਹਾਡੇ ਪੰਚਾਇਤ ਦੇ ਵਿੱਚ ਵਰਕ ਹੋਏ ਆ ਜਾਂ ਨਹੀਂ ਹੋਏ, ਤੁਸੀਂ ਉਹਨਾਂ ਦੇ ਬਾਰੇ ਕਿਵੇਂ ਜਾਣਕਾਰੀ ਲੈ ਸਕਦੇ ਜੇ ਤੇ ਕਿਵੇਂ ਉਸ ਦੀ ਕੰਪਲੇਨ ਕਰ ਸਕਦੇ ਜੇ ਕਿ ਸਾਡੇ ਪਿੰਡ ਦੇ ਵਿੱਚ ਇਹ ਵਰਕ ਹੋਇਆ ਜਾਂ ਨਹੀਂ ਹੋਇਆ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ। ਜੇਕਰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਇਸ ਚੈਨਲ ਦੇ ਉੱਪਰ ਤੁਹਾਨੂੰ ਐਵੇਂ ਦੀਆਂ ਜਾਣਕਾਰੀ ਵਾਲੀਆਂ ਵੀਡੀਓ ਜਿਹੜੀਆਂ ਵਾ ਉਹ ਮਿਲਦੀਆਂ ਰਹਿਣਗੀਆਂ।